बोलो सत्य सनातन धर्म की जय, भगवान श्री राम की जय। ਅੱਜ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਅਯੋਧਿਆ ਧਾਮ ਤੋਂ ਅਕਸ਼ਤ ਕਲਸ਼ ਸਾਡੇ ਵਿਚਕਾਰ ਪਹੁੰਚੇ ਨੇ। ਸਾਡੇ ਸਾਰੇ ਹੀ ਗੜ੍ਹਸ਼ੰਕਰ ਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਤੋਂ ਕਲਸ਼ ਗੜ੍ਹਸ਼ੰਕਰ ਪਹੁੰਚਣ ਦੇ ਬਹੁਤ-ਬਹੁਤ ਪ੍ਰਣਾਮ ਕਰਦੇ ਹਾਂ ਕਲਸ਼ ਨੂੰ। ਤੇ ਇਹ ਯਾਤਰਾ ਅੱਜ ਭਗਵਾਨ ਵਾਲਮੀਕ ਮੰਦਿਰ ਤੋਂ ਸ਼ੁਰੂ ਹੋ ਕੇ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਗੜ੍ਹਸ਼ੰਕਰ ਤੱਕ ਜਾਵੇਗੀ ਤੇ ਕਲਸ਼ ਗਊਸ਼ਾਲਾ ਵਿੱਚ ਸਥਾਪਿਤ ਕੀਤਾ ਜਾਵੇਗਾ। ਤੇ ਉਸ ਤੋਂ ਬਾਅਦ ਜਿੰਨਾ ਵੀ ਕਲਸ਼ ਦੇ ਵਿੱਚ ਜਲ ਹੈ, ਪਵਿੱਤਰ ਜਲ, ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਮੰਦਰਾਂ ਨੂੰ ਤੇ ਇਲਾਕੇ ਦੇ ਵਿੱਚ ਜਿੰਨੇ ਵੀ ਪਿੰਡਾਂ ਦੇ ਵਿੱਚ ਮੰਦਿਰ ਪੈਂਦੇ ਨੇ, ਉਹਨਾਂ ਨੂੰ ਵਿਤਰਿਤ ਕੀਤਾ ਜਾਵੇਗਾ। ਤੇ ਇਸ ਵਾਰ ਅਸੀਂ ਸਾਰੀ ਯਾਤਰਾ ਸ਼ਹਿਰ ਵਾਸੀਆਂ ਦੇ ਇੱਥੇ ਪਹੁੰਚੇ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਆਈ ਹੋਈ ਸਾਰੀ ਸੰਗਤ ਦਾ ਮੈਂ ਕੋਟੀ ਕੋਟੀ ਧੰਨਵਾਦ ਕਰਦਾ ਹਾਂ। ਇਹ ਚਾਵਲ ਜੋ ਕਿ ਅਯੋਧਿਆ ਜੀ ਤੋਂ ਆਏ ਨੇ, ਸਾਡੇ ਗੜ੍ਹਸ਼ੰਕਰ ਦਾ ਬਹੁਤ ਹੀ ਵੱਡਾ ਸੁਭਾਗਿਆ ਹੈ। ਤੇ ਅਸੀਂ ਇੱਥੋਂ ਗਊਸ਼ਾਲਾ ਤੱਕ ਜਾਣਾ ਆ। ਗਊਸ਼ਾਲਾ ਤੋਂ ਗੜ੍ਹਸ਼ੰਕਰ ਦੇ 23 ਧਾਰਮਿਕ ਜੋ ਮੰਦਿਰ ਹੈ, ਉਹਨਾਂ ਤੱਕ ਇਹ ਚਾਵਲ ਪਹੁੰਚਣਗੇ ਤੇ ਅਲੱਗ-ਅਲੱਗ 231 ਪਿੰਡਾਂ ਦੇ ਵਿੱਚ ਵੀ ਪਹੁੰਚਣਗੇ। ਉਸ ਤੋਂ ਬਾਅਦ ਚੋਂ ਧਾਰਮਿਕ ਸੰਸਥਾਵਾਂ ਦੇ ਦੁਆਰਾ ਇਹ ਕੱਲੇ-ਕੱਲੇ ਘਰ-ਘਰ ਤੱਕ ਪਹੁੰਚਾਏ ਜਾਣਗੇ। ਇਹ ਇੱਕ ਸੱਦਾ ਪੱਤਰ ਆ ਜੋ 22 ਜਨਵਰੀ 2024 ਨੂੰ ਸ਼੍ਰੀ ਰਾਮਚੰਦਰ ਜੀ ਦਾ ਭਵਯ ਮੰਦਿਰ ਬਣਨੇ ਜਾ ਰਿਹਾ। ਘਰ ਘਰ ਸੱਦਾ ਪੱਤਰ ਆ, ਸਾਰਿਆਂ ਨੇ ਆਪਣੇ ਘਰ ਦੇ ਵਿੱਚ ਇਸ ਮੌਕੇ ਦੇ ਉੱਤੇ ਦੇਸੀ ਘੇ ਦੀ ਜੋਤ ਜਗਾ ਕੇ ਸ਼੍ਰੀ ਰਾਮਚੰਦਰ ਜੀ ਦੇ ਜੈਕਾਰੇ ਲਗਾਣੇ ਨੇ। ਜੈ ਸ਼੍ਰੀ ਰਾਮ।